ਚੈੱਕ ਕਰੋ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਾਰਿਆਂ ਨੂੰ।
ਇੱਕ ਸਾਲ ਬਾਅਦ ਵਲੋਗ ਲੱਗੇ ਪਾਉਣਾ ਈ ਹੁਣ, ਹੈਂ। ਬਹੁਤ ਭੈਣ ਭਰਾ ਤੇ ਸਮਝ ਗਏ ਸੀਗੇ ਤੇ ਕੁਝ ਕੁ ਜਿਹੜੇ ਭੈਣ ਭਰਾ ਨਹੀਂ, ਉਹਨਾਂ ਨੂੰ ਪਤਾ ਲੱਗਾ ਨਾ, ਉਹਨਾਂ ਨੂੰ ਲੱਗਾ ਸ਼ਾਇਦ ਇਹਨਾਂ ਨੇ ਸੱਚੀ ਬੰਦ ਕਰਨੇ ਆ, ਪਰ ਨਹੀਂ ਨਹੀਂ, ਅਸੀਂ ਬੰਦ ਨਹੀਂ ਕਰਨੇ। ਅਸੀਂ ਜਸਟ ਇੱਕ ਮਜ਼ਾਕ ਜਿਹਾ ਕੀਤਾ ਸੀ ਤੁਹਾਡੇ ਨਾਲ, ਹਨਾ। ਤੇ ਇੱਕ ਵਾਰੀ ਫੇਰ ਤੁਹਾਨੂੰ ਸਾਰਿਆਂ ਨੂੰ ਸਾਡੇ ਵੱਲੋਂ ਨਵੇਂ ਸਾਲ ਦੀਆਂ ਬਹੁਤ ਸਾਰੀਆਂ ਮੁਬਾਰਕਾਂ ਤੇ ਸਾਰੇ ਜਾਣੇ ਹੱਸਦੇ ਵਸਦੇ ਰਹੋ। ਇਹ ਸਾਲ ਖੁਸ਼ੀਆਂ ਭਰੀਆਂ ਲੈ ਕੇ ਆਵੇ ਪ੍ਰਮਾਤਮਾ ਤੁਹਾਡੇ ਸਾਰਿਆਂ ਲਈ, ਹਨਾ। ਤੇ ਆਪਾਂ ਤੁਹਾਡੇ ਨਾਲ ਇਸ ਤਰ੍ਹਾਂ ਹੀ ਹੱਸਦੇ ਵਸਦੇ ਰਹੀਏ, ਤੁਹਾਡੇ ਵਾਸਤੇ ਸੋਹਣੇ ਸੋਹਣੇ ਵਲੋਗ ਲੈ ਕੇ ਆਉਂਦੇ ਰਹੀਏ ਤੇ ਰੈਸਪੀ ਵਲੋਗ ਲੈ ਕੇ ਆਉਂਦੇ ਰਹੀਏ, ਹਨਾ।
ਤੇ ਸਾਰਿਆਂ ਦੇ ਕਮੈਂਟ ਵੀ ਆਉਣ ਡਏ ਕਿ ਸਾਡਾ ਤੇ ਆਂਟੀ ਜੀ ਤੋਂ ਬਿਨਾਂ ਜੀ ਦਿਲ ਨਹੀਂ ਲੱਗਣਾ।
ਆਹੋ, ਸਹੀ ਗੱਲ ਆ। ਕਹਿੰਦੇ ਸੀ ਬਬਲੂ ਨੂੰ ਤੇ ਅਸੀਂ ਕਮਲ ਭਾਈ ਹੋਣਾਂ ਦੇ ਵਲੋਗਾਂ 'ਚ ਵੇਖ ਲੈਣਾ ਕਰਨਾ ਵਾ, ਤੇ ਕਹਿੰਦੇ ਸੀ ਬਬਲੂ ਦੀ ਮੰਮੀ ਨੂੰ ਤੇ ਭੈਣ ਨੂੰ ਮਿਸ ਕਰਨਾ। ਉਹਨਾਂ ਨੂੰ ਮੈਂ ਰਿਪਲਾਈ ਵੀ ਦਿੱਤਾ ਸੀ ਕਿ ਨਹੀਂ ਨਹੀਂ, ਤੁਸੀਂ ਮੰਮੀ ਨੂੰ ਤੇ ਅਮਨ ਨੂੰ ਵੀ ਵੇਖਿਆ ਕਰੋਗੇ, ਉਹ ਵੀ ਸਾਡੇ ਵਲੋਗਾਂ ਵਿੱਚ। ਤੇ ਮੈਂ ਉਹਨਾਂ ਨੂੰ ਕਿਹਾ ਸੀ।
ਭੈਣ ਭਰਾ ਇੰਨੇ ਜੁੜੇ ਸਾਡੇ ਨਾਲ, ਹਾਂਜੀ। ਤੇ ਅਸੀਂ ਛੱਡ ਕੇ ਜਾਂਦੇ ਆਂ?
ਹਾਂ, ਬਿਲਕੁਲ।
ਅਸੀਂ ਤੇ ਕਦੀ ਵੀ ਨਹੀਂ ਜਾਂਦੇ ਹੈਂ।
ਅਸੀਂ ਤੇ ਆਪਣੀ ਨਿੱਕੀ ਨਿੱਕੀ ਗੱਲ ਤੁਹਾਨੂੰ ਦੱਸੀ ਦੀ ਹੈ ਨਾ।
ਹਾਂ, ਤੇ ਨਾਲੇ ਅਸੀਂ ਆਪਣੇ ਜਿਹੜੇ ਵਲੋਗ ਲੈ ਕੇ ਆਉਂਦੇ ਆਂ ਨਾ, ਰੈਸਪੀਆਂ, ਉਹ ਫਿਰ ਤੁਸੀਂ ਹਨਾ ਸਾਰੇ ਜਣੇ ਵੇਖਦੇ ਹੋ, ਇੰਨਾ ਸਾਰਾ ਪਿਆਰ ਦਿੰਦੇ ਹੋ।
ਆਹੋ, ਤੇ ਉਹ ਸਾਨੂੰ ਪਿਆਰ ਫੇਰ ਕਿੱਥੋਂ ਮਿਲਣਾ? ਹਾਂ। ਤੁਹਾਡੇ ਕੋਲ ਹੀ ਮਿਲਣਾ, ਜੇ ਨਾ ਪਾਇਆ ਤੇ ਫੇਰ ਹਨਾ।
ਹਾਂ।
ਅੱਛਾ, ਤੇ ਅੱਜ ਨਾ ਮੈਂ ਮੰਮੀ ਜੀ ਨੂੰ ਕਹਿਣ ਡਿਆ ਸੀ ਕਿ ਨਵਾਂ ਸਾਲ ਆ ਤੇ ਕੁਝ ਲੈ ਆਈਏ ਖਾਣ ਨੂੰ ਬਾਹਰੋਂ, ਤੇ ਮੰਮੀ ਜੀ ਨੇ ਮੈਨੂੰ ਲਿਆਉਣ ਨਹੀਂ ਦਿੱਤਾ, ਕਹਿੰਦੇ ਨਹੀਂ, ਬਾਹਰੋਂ ਕੁਝ ਨਹੀਂ ਲਿਆਉਣਾ ਹੈਗਾ, ਤੇ ਜੋ ਵੀ ਬਣਾਉਣਾ ਵਾ ਮੈਂ ਘਰੇ ਬਣਾਉਣਾ ਵਾ ਤੇ ਘਰੇ ਬਣਾ ਕੇ ਖਾਵਾਂਗੇ। ਤੇ ਮੈਂ ਵੀ ਇਹ ਚੀਜ਼ ਸੋਚੀ ਵੀ ਅਸੀਂ ਵੈਸੇ ਤੁਹਾਨੂੰ ਰੈਸਪੀਆਂ ਦੱਸਦੇ ਰਹਿੰਦੇ ਆਂ, ਤੇ ਮੈਂ ਨਾ ਮੰਮੀ ਜੀ ਨੂੰ ਕਹਿਣ ਡਿਆ ਵਾਂ ਵੀ ਬਾਹਰੋਂ ਲਿਆਈਏ। ਫਿਰ ਮੇਰੇ ਵੀ ਦਿਮਾਗ ਵਿੱਚ ਆਈ, ਮੈਂ ਤੇ ਵੈਸੇ ਤਾਂ ਕਰਕੇ ਕਹਿਣ ਡਿਆ ਸੀ ਕਿ ਠੰਡ ਬੜੀ ਆ, ਤੇ ਮੈਂ ਕਿਹਾ ਰਜਾਈਆਂ ਵਿੱਚ ਬੈਠੇ ਆ ਮੰਮੀ ਜੀ ਹੋਣੀ ਉਦੋਂ, ਤੇ ਮੈਂ ਸੋਚਣ ਡਿਆ ਕਿ ਕੀ ਇਹਨਾਂ ਨੂੰ ਬਾਹਰ ਕੱਢਣਾ ਵਾ, ਤੇ ਚੱਲ ਇੱਥੇ ਕੋਈ ਨਾ ਕੋਈ ਚੀਜ਼ ਲੈ ਕੇ ਤੇ ਸੈਲੀਬ੍ਰੇਟ ਜਿਹਾ ਮਾੜਾ ਜਿਹਾ ਕਰ ਲੈਨੇ, ਹਨਾ। ਪਰ ਮੰਮੀ ਜੀ ਨੇ ਮੈਨੂੰ ਕਰਤਾ ਵਾ ਮਨਾ। ਤੇ ਮੰਮੀ ਜੀ, ਹੁਣ ਦੱਸੋ ਕੀ ਲੱਗੇ ਆ ਬਣਾਉਣ?
ਜੇ ਸਾਨੂੰ ਰੈਸਪੀਆਂ ਆਉਂਦੀਆਂ ਬਣਾਉਣੀਆਂ ਤਾਂ ਅਸੀਂ ਘਰੋਂ ਹੀ ਬਣਾ ਕੇ ਕੁਝ ਖਾਵਾਂਗੇ, ਹਨਾ।
ਸਹੀ ਗੱਲ ਆ।
ਤੇ ਨਾਲੇ ਅਸੀਂ ਆਉਣ ਜਾਣ ਚ ਐਵੇਂ ਟਾਈਮ ਵੇਸਟ।
ਟਾਈਮ ਵੇਸਟ ਤੇ ਨਾਲੇ ਬਾਹਰ ਦੀਆਂ ਐਵੇਂ, ਹਨਾ।
ਹਾਂ।
ਬਹੁਤਾ ਕੁਝ ਅਸੀਂ ਨਹੀਂ ਅੱਜ ਬਣਾਉਣ ਲੱਗੇ, ਮੰਮੀ ਜੀ ਲੱਗੇ ਆ ਬਣਾਉਣ ਫਰੈਂਚ ਫਰਾਈਜ਼, ਹਨਾ ਮੰਮੀ?
ਹਾਂ, ਮੈਂ ਚੱਲ ਹਲਕਾ ਫੁਲਕਾ ਜਿਹਾ ਬਣਾ ਲੈਂਦੇ ਆਂ ਨਾ।
ਆਹੋ, ਕਿਉਂਕਿ ਵੈਸੇ ਵੀ ਅਸੀਂ ਖਾਂਦੇ ਰਹੀਦਾ ਵਾ, ਹਨਾ।
ਤੇ ਨਾਲੇ ਇਹ ਬਬਲੂ ਨੂੰ ਪਸੰਦ ਵੀ ਆ। ਹਾਂਜੀ। ਤੇ ਇਸ ਕਰਕੇ ਮੈਂ ਲੱਗੀ ਆ ਬਣਾਉਣ, ਤੇ ਨਾਲੇ ਜਲਦੀ ਬਣ ਜਾਣੇ, ਹਨਾ ਇਹ।
ਹੋਰ ਤੇ ਇੱਧਰ ਮੰਮੀ ਜੀ, ਕੋਈ ਮਸ਼ੀਨ ਨਹੀਂ ਹੈਗੀ ਤੇ ਹੈਂਡਮੇਡ ਹੀ ਜਿਹੜੇ ਆ ਕਟਿੰਗ ਕਰਨ ਡਏ ਆ ਉਹਨਾਂ ਦੀ, ਆਲੂਆਂ ਦੀ, ਹਨਾ।
ਹਾਂ।
ਤੇ ਆ ਇੱਧਰ ਕਟਿੰਗ ਕਰਕੇ ਰੱਖੀਆਂ ਵਾ। ਇਹ ਤੇ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ, ਆਮ ਜਿਹੀ ਇੱਕ ਚੀਜ਼ ਵਾ, ਹਨਾ, ਸਾਰੇ ਬਣਾ ਲੈਂਦੇ ਆ।
ਹਾਂ।
ਚਲੋ ਜੀ। ਅਮਨ ਵੀ ਕੁਝ ਲਈ ਫਿਰਨ ਡਈ ਆ।
ਮੈਂ ਆਖਣ ਡਈ ਸੀ ਕਿ ਚਲੋ ਟਿੱਕੀਆਂ ਪਈਆਂ ਨਾ ਘਰ, ਇਹ ਤਲ ਲੈਂਦੇ, ਤੇ ਮੰਮੀ ਕਹਿੰਦੇ ਨਹੀਂ, ਨਾਲ ਆ ਵੀ ਫਰੈਂਚ ਫਰਾਈ ਵੀ ਬਣਾਉਣੇ ਆ। ਮੈਂ ਚਲੋ ਬਣਾ ਲਓ ਫਿਰ।
ਚਲੋ ਬਣਾ ਲਓ। ਅੱਛਾ, ਇਹ ਉਹ ਦੂਜੀਆਂ ਬਜ਼ਾਰੀ ਆ, ਹਨਾ?
ਹਾਂ, ਇਹ ਜਿਹੜੀਆਂ ਉਦਣ ਲਿਆਂਦੀਆਂ ਸੀ ਪਈਆਂ।
ਅੱਛਾ ਅੱਛਾ, ਇੰਨੀਆਂ ਕੁ ਪਈਆਂ ਸੀ। ਇਹ ਲਿਆਂਦੀਆਂ ਸੀ ਬਜ਼ਾਰੀ ਟਿੱਕੀਆਂ।
ਤੇ ਮੈਂ ਕਿਹਾ ਚੱਲ ਏਦਾਂ ਨਾਲ ਬਣਾ ਲੈਂਦੇ ਆਂ ਤੇ ਨਾਲ ਉਹ ਤਲ ਲੈਂਦੇ ਆਂ, ਹੁਣ ਕਹਿਣ ਡਈ।
ਹੋਰ ਇੱਕ ਨਾ ਇੰਸਟਾਗ੍ਰਾਮ ਤੇ ਮੈਂ ਉਹ ਰੀਲ ਜਿਹੀ ਵੇਖਣ ਡਿਆ ਸੀ ਤੇ ਉੱਥੇ ਲਿਖਿਆ ਸੀ, ਨਵਾਂ ਸਾਲ ਤੇ ਹਰ ਵਾਰੀ ਆਉਂਦਾ ਵਾ ਤੇ ਹਰ ਵਾਰੀ ਬਦਲਦਾ, ਤੇ ਉੱਤੇ ਲਿਖਿਆ ਸੀ, ਜੇ ਬਦਲਣਾ ਤੇ ਆਪਣੇ ਆਪ ਨੂੰ ਬਦਲੋ।
تے آلو دی اسیں کٹنگ کر لئی آ، کٹ لئے آلو۔
چلو جی۔
تے پانی ایدھر رکھتا ابلنے، ہے نا۔
ایہناں نوں پہلاں ابالنا وی آ؟
تے ایہناں نوں پہلاں ابالاں گے۔
اچھا۔
تے ایہدے وچ کی کی پاؤنا وا؟ ہاں۔ تے اوہ میں دسدی آں، ساریاں نوں تاں پتا ہونا ای آ، ہے نا؟
ہاں، ایہہ تے عام چیز آ۔ ہاں۔ پر ایہہ جی کرن ڈیا سی فرنچ فرائز کھان نوں۔ ممی جی نے سانوں پچھیا وی کی بناؤنا وا، تے میں تے امن نے جھٹ دستا۔ باقی ایہہ سی کہ امن نے وی ایہو کہیا تے میں وی ایہو کہیا، ہے نا ممی؟ ہاں۔ میں کہیا میں وی فرنچ فرائز کھانے تے امن آہندی میرا وی ایہی دل کرن ڈیا۔ تے چل میں کہیا جلدی بن جانے آ، نالے ٹھنڈ وچ اینا کھلونا وی نہ پؤگا۔
نالے کی آہندے، جیہڑا دل کرے اوہ چیز کھا لینی چاہیدی آ نا۔
ہاں جی۔
تے ایہدے وچ پاؤنے اسیں نمک۔
اچھا، نمک وی پینا؟
ہاں۔
باقی تسیں وی سارے جنے کمنٹ کر کے ضرور دسیو، ہے نا، بھین بھرا سارے ساڈے، تے تسیں کی کی انجوائمنٹ کیتی آ، کی کی لیاندا یا کی کی کھادا گھرے بنا کے، ہے نا؟ ہاں۔ سانوں کمنٹ کر کے ضرور دسیو۔ ولاگ تے تہانوں 2 تریک نوں ملنا وا، اسیں بناؤن 1 نوں ڈئے وا ایہہ۔ تے ٹھیک آ۔
آہ اسیں جیہڑے آلو رکھے ابلنے، ہاں جی۔ ایہہ اسیں 5 منٹ بالاں گے، بہتے وی نہیں نا بالنے ہیگے۔
ہاں جی، ہاں جی۔
ہاف جیہے کر لاں گے، ہے نا۔
ٹھیک آ۔
تے آلو اسیں بال لئے آ۔ اچھا۔ 4-5 منٹ بالے آ۔
ٹھیک آ۔
تے اسیں ایہدے وچ پاواں گے ہن ایراروٹ۔
چلو جی، اچھا، ایہناں وچ ایراروٹ پاؤنا؟
ہاں، ایراروٹ حساب نال ای پاواں گے، ہے نا۔
ٹھیک۔
ایراروٹ اسیں لا لیا وا تے ساریاں تے کوٹنگ ہو گئی آ نا۔ ہاں جی۔ ودھیا طریقے نال۔ تے ہن اسیں ایہنوں کراں گے فرائی۔ تے اسیں ایہہ چ ریفائنڈ پایا وا۔ ہاں۔ تے ساڈا گرم ہو گیا ریفائنڈ۔ تے ہن ایہنوں تلاں گے، ہے نا۔
ایہہ تے آپاں ایداں ڈئے آں ولاگ بناؤنا ایہدا، جداں کسے نوں آؤندیاں نہیں ہوندیاں بناؤنیاں، ہے امن؟
فیر بار بار نا کمنٹ کردے آ نا، تسیں سانوں دسیا نہیں یا کداں وا نا، کی کی پایا وچ۔
ہاں جی، ہاں جی۔
اوس حساب نال۔ تے ادھے اسیں پا لئے آ، ادھے اسیں بعد چ پاواں گے۔
ایہہ ویکھ لو، بازاروں جے لین جائیے ایہو چیز تے 100 توں گھٹ نہیں آ، ہے ممی؟
ہاں۔
ہے نا؟ تے ویکھ لو اسیں گھرے کنے بنا لئے آ۔
گھر ایہہ آ وی رج کے کھادے ਜਾਂਦੇ آ۔ ہاں۔ تے نالے چیز جیہڑی فریش ہوندی آ۔
ایہہ ودھ توں ودھ ممی دو آلو ہونے آ، ہے نا؟
ہاں، نہیں، تن چار پائے میں۔
اچھا، تن چار پائے آ۔
کیونکہ بہتے وڈے نہیں نا آلو، میڈیم جیہے حساب دے سی۔
ٹھیک آ۔ ہاں جی بھین جی۔
ہاف ہوئے، ہاف ای ہونے آ نا، ہاں۔ ہو جانے آ۔
چلو جی، ایہہ کھائیے، بھکھ وی بڑی لگی آ تے خوشبو بہت سوہنی آؤندی واقعی۔
خوشبو کنی ودھیا آؤندی۔
تے بچے وی ہے نا ایہنوں بہت پسند کردے۔
آلوآں نوں تے سارے جنے پسند ای کردے بچے۔
آلو دی ہریک چیز جیہڑی بنا لو۔
مینوں نئیں لگدا 100 ਦੇ ਵਿੱਚ 99% پسند ای کردے آلوآں نوں، ہے نا، 1% ای ہون گے جیہڑے نہیں کھاندے۔ میں تے آپ بڑے پسند کردا آلو۔ میں تے ممی جی نوں اوہناں نوں آہنا ہوندا وی جیہڑی سبزی بناؤنی آ، آلو ضرور ہون وچ۔
ہریک چیز چ پیندے آ آلو سبزی چ۔ آلو گوبھی، آلو گاجراں، آلو مٹر۔
صحیح گل آ۔ آلو آلو ہوئی تے اک پیاز ای۔ لو جی، ایدھر اپنے فرنچ فرائز تے بن کے تیار ہو گئے آ تے ایدھر اک پور نکلیا، ہن دوجا پور وی نکل گیا۔ اچھا، آہ وی ٹکیاں وی کڈھ لینیاں وا؟
میں نال ای کڈھ لینے میں وی۔
چلو جی۔
اج ہوؤگی نویں ਸਾਲ ਦੀ ਪਾਰਟੀ، ਹੈ ਨਾ ਅਮਨ? ਨਿਊ ਈਅਰ ਦੀ।
ਰੱਖ ਲਾ।
ਤੇ ਤੁਸੀਂ ਸਾਰੇ ਜਣਿਆਂ ਨੇ ਹੁਣ ਕਮੈਂਟ ਕਰਕੇ ਦੱਸਣਾ ਵਾ, ਠੀਕ ਆ, ਕਿ ਤੁਸੀਂ ਸਾਰੇ ਜਣਿਆਂ ਨੇ ਕੀ ਕੀ ਬਣਾ ਕੇ ਖਾਧਾ ਘਰੋਂ ਤੇ ਜਾਂ ਫਿਰ ਬਾਹਰੋਂ ਕੀ ਕੀ ਲਿਆਂਦਾ। ਤੇ ਇੱਧਰ ਅਮਨ ਨੇ ਸੌਸ ਜਿਹੜੀ ਆ ਉਹ ਤਿਆਰ ਕਰ ਲਈ। ਅਮਨ, ਕਿਹੜੀ ਕਿਹੜੀ ਸੌਸ ਪਾਈ ਆ?
ਮਿਓਨੀ, ਤੰਦੂਰੀ ਤੇ ਟੋਮੈਟੋ ਕੈਚਅਪ।
ਅੱਛਾ ਅੱਛਾ, ਲਓ ਜੀ, ਤੇ ਹੁਣ ਕੀ ਰਹਿ ਗਿਆ ਇਹਦੇ ਚ ਪਾਉਣ ਨੂੰ?
ਤਿੰਨ ਰੰਗ ਨਹੀਂ ਲੱਭਣੇ।
ਹਾਂ ਹਾਂ।
ਤੇ ਇਹਦੇ ਵਿੱਚ ਮੈਂ ਲੱਗੀ ਆ ਪਾਉਣ, ਬਬਲੂ, ਓਦਾਂ ਤੇ ਏਦਾਂ ਵੀ ਖਾ ਲਈਦੇ ਆ ਨਾ। ਹਾਂਜੀ। ਤੇ ਬਬਲੂ ਕਹਿਣ ਡਿਆ ਮੈਨੂੰ ਮਿਰਚ ਪਾ ਕੇ ਦਿਓ ਥੋੜ੍ਹੀ ਬਹੁਤੀ, ਕਰਾਰਾ ਜਿਹਾ।
ਲਾਲ ਮਿਰਚ ਥੋੜ੍ਹੀ ਜਿਹੀ ਚੱਲ ਪਾ ਲਈਏ, ਧੂੜ ਲਈਏ ਉੱਤੇ।
ਥੋੜ੍ਹੀ ਜਿਹੀ ਪਾਵਾਂਗੇ, ਹੈ ਨਾ?
ਨਾਲੇ ਉਹਦੀ ਥੋੜ੍ਹੀ ਜਿਹੀ ਦਿੱਖ ਵੀ ਵਧੀਆ ਹੋ ਜੂ, ਹੈ ਨਾ?
ਹਾਂ।
ਤੇ ਨਮਕ ਪਹਿਲਾਂ ਹੀ ਪਾਇਆ ਸੀ।
ਆ ਵੇਖਿਆ, ਹੁਣ ਸੋਹਣਾ ਲੱਗਣ ਡਿਆ
ਤੇ ਥੋੜ੍ਹਾ ਜਿਹਾ ਪਾ ਦਾਂਗੇ ਮਸਾਲਾ। ਪਾ ਦਾਂ ਮਿਰਚ ਹੋਰ ਮਾੜੀ ਜਿਹੀ?
ਪਾ ਦਿਓ ਮਾੜੀ ਜਿਹੀ। ਤੇ ਨਮਕ?
ਨਮਕ ਹੈਗਾ।
ਪਾਇਆ ਪਹਿਲਾਂ।
ਪਾਇਆ ਸੀ?
ਨਮਕ
ਚਲੋ ਹੁਣ ਇਹਨਾਂ ਨੂੰ ਮੰਮੀ ਜੀ ਸ਼ੇਕ ਕਰੋ।
ਤੇ
ਲਓ, ਚੈੱਕ ਕਰੋ। ਹੁਣ ਹੋਏ ਕਿ ਨਹੀਂ ਵਧੀਆ? ਪਹਿਲਾਂ ਹੋਰ ਤਰ੍ਹਾਂ ਦੇ ਲੱਗਣ ਡੇ।
ਆਵਾਜ਼ ਆਉਂਦੀ ਨਾ?
ਹਾਂ, ਚਲ ਉਹ ਵੀ ਮੰਮੀ ਜੀ ਫਰਾਈ ਕਰ ਹੀ ਲਓ ਫਿਰ।
ਹੈਂ?
ਇਕੱਠੇ ਖਾ ਲਈਏ। ਉਹ ਟਿੱਕੀਆਂ ਵੀ ਫਰਾਈ ਕਰ ਲਈਏ।
ਆਹ ਹੋ ਗਈ ਤਿਆਰ।
ਇੱਧਰ ਆਪਣੀ ਹੋ ਗਈ ਆ ਰੈਡੀ।
ਤੇ ਇੱਧਰ ਪਾਉਂਦੇ ਆ ਟਿੱਕੀਆਂ।
ਜੇ ਤੁਸੀਂ ਕਹਿੰਦੇ ਆ ਤੇ ਇਹਦਾ ਜਿਹੜਾ ਆਪਾਂ ਟੇਸਟ ਕਰਕੇ ਤੁਹਾਨੂੰ ਦੱਸ ਦਿੰਦੇ ਆ। ਤੇ ਇੱਧਰ ਮੰਮੀ ਜੀ ਨੇ ਟਿੱਕੀਆਂ ਪਾ ਤੀਆਂ ਵਾ, ਹੈਂ। ਚਲੋ ਜੀ।
ਇਹ ਵੀ ਮੈਂ ਨਾਲ ਹੀ ਫਰਾਈ ਕਰ ਲੈਂਦੇ ਆ।
ਹੋਰ ਤੇ ਚੱਲ ਇਹ ਵੀ ਕਰ ਲਓ ਫਰਾਈ ਫਿਰ। ਹੁਣ ਤੇ ਇੰਨੀ ਭੁੱਖ ਲੱਗੀ ਆ ਕਿ ਰਸੋਈ ਦੇ ਵਿੱਚ ਜੀ ਕਰਦਾ ਖਲੋ ਕੇ ਖਾ ਲਈਏ। ਹਨਾ ਅਮਨ? ਅਮਨ ਨੂੰ ਵੀ ਪੂਰੀ ਭੁੱਖ ਲੱਗੀ ਫਿਰ। ਹੈਂ ਅਮਨ, ਲੱਗੀ ਆ ਨਾ?
ਭੁੱਖ ਲੱਗੀ ਆ ਤੇ ਖਾਓ, ਟੇਸਟ ਕਰੋ ਕਿੱਦਾਂ ਦਾ, ਤੇ ਦੱਸੋ ਮੈਨੂੰ।
ਚਲੋ।
ਬਣੇ ਆ।
ਟਿੱਕੀਆਂ ਵੀ ਨਿਕਲ ਗਈਆਂ ਜੀ, ਪਰ ਇਹ ਹੈਗੀਆਂ ਬਜ਼ਾਰੀ ਆ, ਹਨਾ?
ਹਾਂ।
ਰੈਡੀਮੇਡ ਟਿੱਕੀਆਂ ਵਾ ਪਰ ਇਹ।
ਤੇ ਚਲੋ। ਆਹ ਵੀ ਤਲ ਲੈਂਦੇ ਹਨਾ? ਪਾ ਦਿੰਦੇ ਵਿੱਚ ਓਨਾ ਚਿਰ ਤੇ ਤੁਸੀਂ ਖਾਓ ਗਰਮ ਗਰਮ।
ਖਾਈਏ ਫਿਰ ਆਪਾਂ?
ਹਾਂ, ਦੱਸੋ ਟੇਸਟ ਕਿੱਦਾਂ ਦਾ ਬਣਿਆ।
ਚਲੋ ਜੀ, ਦੱਸੀਏ ਤੁਹਾਨੂੰ ਟੇਸਟ। ਆਪਾਂ ਜ਼ਿਆਦਾ ਟਾਈਮ ਨਹੀਂ ਲੈਣਾ ਕਿਉਂਕਿ ਭੁੱਖ ਅਮਨ ਨੂੰ ਵੀ ਬਰਾਬਰ ਦੀ ਲੱਗੀ ਆ ਤੇ ਉਹ ਵਿਚਾਰੀ ਵੀਡੀਓ ਬਣਾਉਣ ਡਈ ਆ। ਤੇ ਆਜੋ ਫਿਰ ਤੁਹਾਨੂੰ ਹੁਣ ਟੇਸਟ ਕਰਕੇ ਦੱਸੀਏ, ਹਨਾ?
ਗਰਮ ਗਰਮ ਖਾਓ।
ਮੰਮੀ ਜੀ, ਫੜੋ ਤੁਸੀਂ ਵੀ। ਯਾਰ, ਆਹ ਬਜ਼ਾਰੀ ਟਿੱਕੀ ਆ, ਇਹਦਾ ਤੇ ਤੁਹਾਨੂੰ ਪਤਾ ਹੀ ਆ ਟੇਸਟ ਦਾ ਫੜ।
ਪਹਿਲਾਂ ਇਹਦਾ ਟੇਸਟ ਕਰਕੇ ਦੱਸ ਬਾਬੂ।
ਇੱਕ ਗੱਲ ਹੋਰ ਹੈਗੀ ਆ, ਜਿਹੜੀ ਆ ਬਾਜ਼ਾਰ ਦੀਆਂ ਚੀਜ਼ਾਂ ਹੁੰਦੀਆਂ ਨਾ, ਉਹ ਸਵਾਦ ਹੀ ਹੁੰਦੀਆਂ ਵਾ। ਜਿੱਦਾਂ ਮਤਲਬ ਜੇ ਜਿਹੜੀਆਂ ਚੀਜ਼ਾਂ ਦੇ ਨੁਕਸਾਨ ਵਾ ਨਾ, ਸਵਾਦ ਹਮੇਸ਼ਾ ਉਹ ਹੋਣਗੇ, ਤੇ ਜਿਹੜੀਆਂ ਚੀਜ਼ਾਂ ਦੇ ਫਾਇਦੇ ਆ ਨਾ, ਉਹ ਸਵਾਦ ਨਹੀਂ ਇੰਨੀਆਂ ਹੁੰਦੀਆਂ। ਹੁਣ ਫਲ ਵੇਖ ਲਓ, ਹਨਾ, ਸੇਬ, ਕੇਲਾ, ਜਿੰਨੇ ਵੀ ਆਪਣੇ ਫਲ ਵਾ, ਇਹ ਸਾਡੇ ਘਰ ਪਏ ਰਹਿਣ ਤੇ ਅਸੀਂ ਖਾਂਦੇ ਨਹੀਂ ਹੈਗੇ।
ਇਹਨਾਂ ਨੂੰ ਕੱਟ ਕੇ ਦੋ ਤੇ ਫੇਰ ਖਾਂਦੇ ਆ।
ਆਹ ਹੈਂ?
ਅਸੀਂ ਵੀ ਏਦਾਂ ਹੀ ਕਰਦੇ ਆਂ। ਅਸੀਂ ਵੀ ਏਦਾਂ ਹੀ ਕਰਦੇ ਆਂ।
ਮੈਂ ਹੁਣ ਆਪਣੀ ਗੱਲ ਕਰਨ ਡਿਆ ਵਾਂ। ਮੈਂ ਆਪਣੀ ਗੱਲ ਕਰਨ ਡਿਆ ਵਾਂ ਵੀ ਸਾਡੇ ਘਰ ਪਏ, ਹੁਣ ਪਏ ਆ ਨਾ ਸੇਬ, ਵੇਖਣ ਨਹੀਂ ਡਿਆ ਉਹਨਾਂ ਵੱਲ। ਤੇ ਆਹ ਚੀਜ਼ਾਂ ਵੇਖ ਲਓ, ਅਸੀਂ ਕਿੱਥੋਂ ਕੱਢ ਕੇ ਫਰਿੱਜ ਵਿੱਚੋਂ ਲਿਆਏ ਆ ਤੇ ਖਾਣ ਲੱਗੇ ਆ, ਹਨਾ। ਇਹ ਇਸ ਤਰ੍ਹਾਂ ਹੀ ਹੁੰਦਾ ਵਾ।
ਕਿ ਮੈਂ ਕੱਟ ਕੇ ਦੇਵਾਂ ਫੇਰ ਖਾਣੇ, ਫੇਰ ਵੀ ਨਹੀਂ ਖਾਂਦੇ ਅਸੀਂ।
ਸਹੀ ਗੱਲ ਆ, ਮੰਮੀ ਕਹਿ ਕਹਿ ਕੇ ਇਹਨੂੰ ਖਵਾਉਂਦੇ ਆ।
ਇਹਨਾਂ ਦੇ ਮਗਰ ਮਗਰ ਲੈ ਕੇ ਤੁਰੀ ਫਿਰੋ ਕਿ ਫੇਰ ਕਿਤੇ ਖਾਣੇ ਹੁੰਦੇ ਆ।
ਤੇ ਇੱਧਰ ਅਸੀਂ ਹੁਣ ਫਰੈਂਚ ਫਰਾਈਜ਼ ਤੁਹਾਨੂੰ ਟੇਸਟ ਕਰਕੇ ਦੱਸੀਏ, ਕਿਉਂਕਿ ਤਿੰਨ ਜਿਹੜੀਆਂ ਸੌਸਾਂ ਵਾ ਉਹ ਮਿਕਸ ਕੀਤੀਆਂ ਵਾ, ਮਿਓਨੀਜ਼, ਟਮਾਟੋ ਸੌਸ ਤੇ ਤੰਦੂਰੀ ਸੌਸ, ਹਨਾ?
ਘੈਂਟ।
ਸਵਾਦ ਆ।
ਮੈਂ ਨਾ ਨਜ਼ਾਰੇ ਬੰਨ੍ਹੇ ਮੰਮੀ ਤੁਸੀਂ ਨਵੇਂ ਸਾਲ ਤੇ ਕੱਲੇ ਫਰੈਂਚ ਫਰਾਈਜ਼ ਕਿੰਨੇ ਖਾਧੇ ਕਦੀ? ਹੈਂ?
ਸਾਲ ਬਾਅਦ ਖਾਧੇ।
ਓਦਾਂ ਮੈਨੂੰ ਲੱਗਣ ਡਿਆ ਵੀ ਅੱਜ ਦੇ ਦਿਨ ਨੂੰ ਨਾ ਤੁਸੀਂ ਸਾਰਿਆਂ ਨੇ ਵੀ ਬਾਹਰੋਂ ਲਿਆ ਕੇ ਬੜਾ ਕੁਝ ਖਾਧਾ ਹੋਣਾ ਵਾ, ਹਨਾ? ਤੇ ਕਈਆਂ ਨੇ ਘਰੇ ਵੀ ਬਣਾਇਆ ਹੋਣਾ ਵਾ, ਇਹ ਨਹੀਂ ਵੀ ਜ਼ਰੂਰ ਸਾਰਿਆਂ ਨੇ ਬਾਹਰੋਂ ਹੀ, ਜਿੱਦਾਂ ਹੁਣ ਅਸੀਂ ਘਰੇ ਲਿਆਂਦਾ ਵਾ, ਹਨਾ? ਘਰੇ ਬਣਾਇਆ ਸਭ ਕੁਝ।
ਜ਼ਿਆਦਾ ਮਸ਼ਹੂਰ ਪਕੌੜੇ ਹੁੰਦੇ ਆ।
ਹਾਂ।
ਮੰਮੀ ਵੀ ਕਹਿਣ ਡਏ ਸੀ ਕਿ ਪਕੌੜੇ ਬਣਾ ਲੈਂਦੇ ਨੇ, ਅਸੀਂ ਕਿਹਾ ਕਿ ਉਹ ਤੇ ਖਾਈ ਦੇ ਹੀ ਆ।
ਪਕੌੜੇ ਹੋ ਗਏ, ਹਨਾ, ਇਹੋ ਜਿਹੀਆਂ ਚੀਜ਼ਾਂ ਹੋ ਗਈਆਂ।
ਤੇ ਘਰ ਚੀਜ਼ ਬਣਾਈਏ ਤੇ ਗਰਮ ਗਰਮ ਖਾਧੀ ਜਾਂਦੀ ਆ, ਹਨਾ? ਤੇ ਬਾਹਰੋਂ ਲਿਆਵਾਂਗੇ ਫਿਰ ਚਲੋ ਹੁੰਦੀ ਤਾਂ ਉਹ ਵੀ ਵਧੀਆ ਵਾ, ਪਰ ਠੰਡੀਆਂ ਹੋ ਜਾਂਦੀਆਂ ਹਨਾ ਘਰ ਆਉਂਦੇ ਆਉਂਦੇ।
ਤੇ ਆਹ ਜਿਹੜੇ ਫਰੈਂਚ ਫਰਾਈਜ਼ ਵਾ, ਮੈਂ ਤੁਹਾਨੂੰ ਦੱਸਿਆ ਸੀ ਨਾ, ਆਪਾਂ ਬਾਹਰ ਜਾਈਏ ਖਾਣ ਤੇ 100-150 ਤੇ ਆਹ ਇੰਨੇ ਕੁ ਦਿੰਦੇ ਆ, ਹਨਾ? ਤੇ ਆਹ ਵੇਖ ਲਓ, ਅਸੀਂ ਦੋ ਆਲੂ ਕੱਟੇ ਘਰੇ, ਉਹਨਾਂ ਨੂੰ ਕੀਤਾ ਵਾ ਰੈਡੀ ਤੇ ਫਰਾਈ ਕਰਕੇ ਤੇ ਫਰੈਂਚ ਫਰਾਈਜ਼ ਬਣ ਗਏ। ਇਹਦੀ ਕਿਹੜੀ ਏਡੀ ਕੋਈ ਗੱਲ ਆ, ਹੈ ਕਿ ਨਹੀਂ?
10 ਮਿੰਟ ਚ ਬਣਨ ਵਾਲੀ ਹੈ ਨਾ ਇਹ ਚੀਜ਼ ਵਾਈ।
ਤੇ ਅਸੀਂ ਬਾਜ਼ਾਰਾਂ ਦੇ ਵਿੱਚ ਇੰਨੇ ਇੰਨੇ ਪੈਸੇ ਖਰਚ ਆਉਂਦੇ ਆ ਨਾ, ਅਸੀਂ ਵੀ ਖਰਚੇ ਆ, ਤਾਂ ਕਰਕੇ ਤੁਹਾਨੂੰ ਦੱਸਣ ਡਿਆ। ਤੇ ਬਹੁਤ ਜ਼ਿਆਦਾ ਟੇਸਟ ਵਾ। ਹੁਣ ਤੁਹਾਨੂੰ ਸੱਚ ਟਿੱਕੀ ਖਾ ਕੇ ਦੱਸੀਏ, ਟਿੱਕੀ ਤੇ ਅਸੀਂ ਦੱਸੀ ਨਹੀਂ। ਠੀਕ ਆ, ਤੇ ਅਮਨ ਨੂੰ ਵੀ ਦਈਏ ਮੌਕਾ, ਕਿਉਂਕਿ ਅਮਨ ਨੂੰ ਭੁੱਖ ਬਰਾਬਰ ਦੀ ਲੱਗੀ ਆ। ਪਨੀਰ ਵੀ ਪਾਇਆ ਸੀ ਬਾਜ਼ਾਰ ਵਾਲਿਆਂ ਨੇ
ਟਿੱਕੀ 'ਚ।
ਪਰ ਵੈਸੇ ਪੈਕਟ ਵੀ ਮਹਿੰਗਾ ਹੀ ਹੁੰਦਾ ਨਾ, ਹਨਾ, ਉਹਦੇ ਹਿਸਾਬ ਨਾਲ ਚੱਲਦੇ ਆ। ਯਾਰ, ਇੰਨਾ ਟੇਸਟ ਲੱਗਣ ਡਿਆ ਨਾ। ਬਾਕੀ ਇਹ ਆ ਕਿ ਭੁੱਖ ਦੀ ਲੱਗੀ ਗੱਲ ਹੁੰਦੀ ਸਾਰੀ, ਹੈ ਨਾ, ਜੇ ਭੁੱਖ ਲੱਗੀ ਹੋਵੇ ਸਭ ਕੁਝ ਲੰਘ ਜਾਂਦਾ।
ਜੇ ਭੁੱਖ ਲੱਗੀ ਹੋਵੇ ਨਾ ਤੇ ਚੀਜ਼ ਵਧੀਆ ਲੱਗਦੀ ਹੈ ਨਾ ਖਾਣ ਨੂੰ।
ਬਹੁਤ ਜ਼ਿਆਦਾ ਟੇਸਟ ਆ। ਠੀਕ ਆ ਜੀ, ਫਿਰ ਮਿਲਦੇ ਆ ਤੁਹਾਨੂੰ ਕਿਸੇ ਨਵੇਂ ਵਲੌਗ ਦੇ ਵਿੱਚ। ਤੇ ਇੱਕ ਵਾਰੀ ਫੇਰ ਸਾਰਿਆਂ ਨੂੰ ਹੈਪੀ ਨਿਊ ਈਅਰ।
ਨਵੇਂ ਸਾਲ ਦੀਆਂ ਬਹੁਤ ਵਧਾਈਆਂ ਸਾਰਿਆਂ ਨੂੰ।
ਬਹੁਤ ਬਹੁਤ ਮੁਬਾਰਕਾਂ ਤੇ ਸਾਰੇ ਜਣੇ ਹੱਸਦੇ ਵੱਸਦੇ ਰਹੋ, ਏਦਾਂ ਹੀ ਸਾਨੂੰ ਸਪੋਰਟ ਕਰਦੇ ਰਹੋ। ਤੇ ਤੁਹਾਡੀ ਸਪੋਰਟ ਨਾਲ ਹੀ ਆਪਾਂ ਇੱਥੇ ਤੱਕ ਆਏ ਆ ਤੇ ਅੱਗੇ ਵੀ ਤੁਹਾਡੀ ਸਪੋਰਟ ਨਾਲ ਹੀ ਜਾਣਾ ਵਾ, ਠੀਕ ਆ? ਤੇ ਬਾਕੀ ਇੱਕ ਵਾਰੀ ਫੇਰ ਕਹਿ ਦਿੰਦਾ ਵਾਂ, ਜਾਣਾ ਆਪਾਂ ਕਿਤੇ ਨਹੀਂ ਆ, ਅੱਜ ਇੱਕ ਸਾਲ ਬਾਅਦ ਆ ਵਲੋਗ ਪਾਇਆ ਵਾ। ਬਾਏ ਬਾਏ ਜੀ ਸਾਰਿਆਂ ਨੂੰ।